ਹਾਂਜੀ ਭੈਣੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਮੇਰੀ ਨਵੀਂ ਵੀਡੀਓ ਵਿੱਚ। ਹਾਂਜੀ, ਅੱਜ ਆਪਾਂ ਜਿਹੜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ, ਬਹੁਤ ਹੀ ਸੋਹਣੇ ਸੂਟ ਨੇ ਜੀ। ਮਸਲੀਨ ਦੇ ਵਿੱਚ ਇਹ ਸੂਟ ਰਹਿਣਗੇ ਤੇ ਜਿਸ ਦਾ ਪ੍ਰਾਈਸ ਬਾਜ਼ਾਰ ਵਿੱਚ 900 ਹਜ਼ਾਰ ਤੋਂ ਘੱਟ ਨਹੀਂ, ਆਪਾਂ ਸਿਰਫ ਤੁਹਾਨੂੰ ਦਵਾਂਗੇ 650 ਦੇ। ਹਾਂਜੀ, 650 ਦੇ। ਮਸਲੀਨ ਦਾ ਦੁਪੱਟਾ ਪੂਰਾ ਨਾਲ ਰਹੂਗਾ ਇਹਨਾਂ ਸੂਟਾਂ ਦੇ। ਦੇਖੋ ਜੀ, ਬਹੁਤ ਹੀ ਪਿਆਰੇ ਸੂਟ, ਸਰਦਾਰੀ ਸੂਟ ਤੇ ਕੱਪੜੇ ਦੀ ਪੂਰੀ ਗਾਰੰਟੀ ਦਿੱਤੀ ਜਾਵੇਗੀ। ਇਹ ਆਪਣੇ ਸੂਟ ਮਸਲੀਨ ਚ ਆਉਣਗੇ ਜੀ। ਤੇ ਇਹ ਜਿਹੜੇ ਸੂਟ ਨੇ ਜੀ, ਬਹੁਤ ਹੀ ਵਧੀਆ ਕਾਟਨ ਵਿੱਚ, ਬ੍ਰਾਂਡ ਦੀ ਕਾਟਨ ਵਿੱਚ ਸੂਟ ਨੇ। ਇਹ ਤੁਹਾਨੂੰ ਜਿਹੜੇ ਬਾਜ਼ਾਰ ਵਿੱਚ ਪੈਂਦੇ ਨੇ 600-700 ਦੇ, ਇਹ ਆਪਾਂ ਸਿਰਫ ਤੁਹਾਨੂੰ ਦਵਾਂਗੇ ਜੀ 550 ਦੇ। ਹਾਂਜੀ, 550 ਦੇ। ਤਾਂ ਜਲਦ ਤੋਂ ਜਲਦ ਆਰਡਰ ਕਰੋ, ਦੇਰ ਨਾ ਕਰੋ। ਕੱਪੜੇ ਦੀ ਪੂਰੀ ਗਾਰੰਟੀ ਆ, ਕੋਈ ਰੰਗ ਨਹੀਂ ਖਰਾਬ ਹੋਊਗਾ, ਕੋਈ ਲਾਂਭਾ ਨਹੀਂ ਆਊਗਾ। ਧੰਨਵਾਦ।